6 ਦਸੰਬਰ 1956 ਦਾ ਜਾਣੋ ਇਤਿਹਾਸ। ਇਹ ਤਾਰੀਖ ਇਤਿਹਾਸ ਦੀ ਇੱਕ ਐਸੀ ਤਾਰੀਖ ਹੈ ਜਿਸ ਨੂੰ ਅਸੀਂ ਜਦੋਂ ਵੀ ਯਾਦ ਕਰਦੇ ਹਾਂ ਤੇ ਸਾਡਾ ਸ਼ੀਸ਼ ਇਸ ਰਹਿਨੁਮਾ, ਇਸ ਮਹਾਨ ਆਤਮਾ ਵਾਲੀ ਸ਼ਖਸੀਅਤ ਦੇ ਅੱਗੇ ਝੁਕ ਜਾਂਦਾ ਹੈ। ਆਖਰਕਾਰ ਅੱਜ ਦੀ ਤਾਰੀਖ ਦਾ ਪੂਰੇ ਭਾਰਤ ਵਰਸ਼ ਦੇ ਵਿੱਚ ਹੀ ਨਹੀਂ, ਪੂਰੇ ਸੰਸਾਰ ਦੇ ਵਿੱਚ ਇਸ ਤਾਰੀਖ ਨੂੰ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਆਖਰ ਕੀ ਹੈ ਇਸ ਤਾਰੀਖ ਦਾ ਇਤਿਹਾਸ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਰਸੀ ਦੇ ਮੌਕੇ ਤੇ ਆਪ ਸਭ ਨੂੰ ਸਾਦਰ ਪ੍ਰਣਾਮ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ 6 ਦਸੰਬਰ 1956 ਨੂੰ ਸਰੀਰਕ ਤੌਰ ਤੇ ਭਾਰਤ ਰਤਨ ਡਾਕਟਰ BR Ambedkar ਸਾਹਿਬ ਇਸ ਸੰਸਾਰ ਤੋਂ ਹਮੇਸ਼ਾ ਲਈ ਸਰੀਰਕ ਤੌਰ ਤੇ ਜਾ ਚੁੱਕੇ ਸਨ, ਪਰ ਇੰਜ ਮਹਿਸੂਸ ਹੁੰਦਾ ਹੈ ਕਿ ਬਾਬਾ ਸਾਹਿਬ ਅੱਜ ਵੀ ਸਾਡੇ ਨਾਲ ਹੈ। ਅਸੀਂ ਸਮਾਜ ਦੇ ਪ੍ਰਤੀ ਕਿੰਨੇ ਕੁ ਵਫਾਦਾਰ ਹਾਂ? ਅਸੀਂ ਸਮਾਜ ਦੇ ਪ੍ਰਤੀ ਕੀ ਗੱਲਾਂ ਬਾਤਾਂ ਵਿੱਚ ਹੀ ਵਫਾਦਾਰੀ ਦਿਖਾਉਂਦੇ ਹਾਂ ਜਾਂ ਪ੍ਰੈਕਟੀਕਲੀ ਰੂਪ ਦੇ ਵਿੱਚ ਵੀ ਕੁਛ ਨਾ ਕੁਛ ਜੋ ਬਾਬਾ ਸਾਹਿਬ ਨੇ ਸਾਨੂੰ ਕੁਛ ਆਪਣੀ ਕਮਾਈ ਦਾ ਹਿੱਸਾ ਸਮਾਜ ਦੇ ਨਾਮ ਲਾਉਣ ਵਾਸਤੇ ਕਿਹਾ ਸੀ, ਕਿ ਉਸ ਕਮਾਈ ਦਾ ਮਾਮੂਲੀ ਜਿਹਾ ਹਿੱਸਾ ਕੀ ਅਸੀਂ ਸਮਾਜ ਵਾਸਤੇ ਕੱਢ ਰਹੇ ਹਾਂ, ਕਿ ਗੱਲਾਂ ਬਾਤਾਂ ਰਾਹੀਂ ਹੀ ਆਪਾਂ ਸਮਾਜ ਦਾ ਭਲਾ ਕਰੀ ਜਾਂਦੇ ਹਾਂ, ਸਮਾਜ ਦੀ ਬਿਹਤਰੀ ਦੀਆਂ ਗੱਲਾਂ ਬਾਤਾਂ ਕਰੀ ਜਾਂਦੇ ਹਾਂ, ਜਾਂ ਫਿਰ ਵੋਟ ਲੈਣ ਦੀ ਖਾਤਰ ਸਮਾਜ ਨੂੰ ਲੁਭਾਵਣੇ ਸੁਪਨੇ ਦਿਖਾ ਦਿਖਾ ਕੇ ਕਿਤੇ ਉਹਨਾਂ ਦਾ ਸ਼ੋਸ਼ਣ ਤਾਂ ਨਹੀਂ ਕਰ ਰਹੇ? ਡਾਕਟਰ BR Ambedkar ਸਾਹਿਬ ਨੇ ਕਿਸ ਤਰ੍ਹਾਂ ਦੀ ਘਾਲਣਾ ਘਾਲੀ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਜਿਸ ਸਮਾਜ ਦੇ ਵਿੱਚ ਡਾਕਟਰ BR Ambedkar Sahib ji ਦਾ ਜਨਮ ਹੋਇਆ, ਉਹ ਸਮਾਜ ਪਿੰਡਾਂ ਸ਼ਹਿਰਾਂ ਤੋਂ ਕੋਹਾਂ ਦੂਰ ਸੀ। ਜਿਸ ਸਮਾਜ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਸੀ ਕਿ ਉਹ ਐਜੂਕੇਸ਼ਨ ਗ੍ਰਹਿਣ ਕਰ ਸਕੇ, ਸਿੱਖਿਆ ਪ੍ਰਾਪਤ ਕਰ ਸਕੇ, ਆਪਣੇ ਦੁੱਖ, ਆਪਣੀ ਗੱਲ ਦੂਸਰਿਆਂ ਦੇ ਸਾਹਮਣੇ ਰੱਖ ਸਕੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਜ਼ਾਦੀ ਨਹੀਂ ਸੀ। ਔਰ ਤੁਸੀਂ ਸੁਣਿਆ ਹੋਣਾ ਕਿ ਉਸ ਜ਼ਮਾਨੇ ਦੇ ਵਿੱਚ ਇਹ ਲੋਕ ਸ਼ੂਦਰ ਜਾਤੀ ਦੇ ਨਾਲ ਸੰਬੰਧਿਤ, ਦਲਿਤਾਂ ਦੇ ਨਾਲ ਸੰਬੰਧਿਤ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਸਨ। ਡਾਕਟਰ ਅੰਬੇਡਕਰ ਸਾਹਿਬ ਜੀ ਦਾ ਜਦੋਂ ਜਨਮ ਹੋਇਆ ਤਾਂ ਉਸ ਵੇਲੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਜ਼ਿਆਦਾ ਕਰਕੇ ਖੁਸ਼ੀ ਵੀ ਨਹੀਂ ਮਨਾਈ ਜਾ ਸਕਦੀ ਸੀ। ਹਾਲਾਂਕਿ ਡਾਕਟਰ BR Ambedkar ਸਾਹਿਬ ਦੇ ਪਿਤਾ ਜੀ ਅੰਗਰੇਜ਼ਾਂ ਦੀ ਆਰਮੀ ਦੇ ਵਿੱਚ ਮੌਜੂਦ ਸੀ, ਲੇਕਿਨ ਦੋਸਤੋ, ਡਾਕਟਰ BR Ambedkar ਸਾਹਿਬ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਐਜੂਕੇਸ਼ਨ ਪ੍ਰਾਪਤ ਕਰਨ ਵਾਸਤੇ ਸਕੂਲ 'ਚ ਉਹਨਾਂ ਦਾ ਦਾਖਲਾ ਹੋ ਗਿਆ। ਦਾਖਲਾ ਕੋਈ ਐਵੇਂ ਨਹੀਂ ਹੋ ਗਿਆ। ਜਿਸ ਸਕੂਲ ਦੇ ਵਿੱਚ ਡਾਕਟਰ BR AMBADKAR ਸਾਹਿਬ ਨੂੰ ਪੜ੍ਹਾਉਣ ਵਾਸਤੇ ਭੇਜਿਆ ਕਰਦੇ ਸਨ, ਸਕੂਲ ਦੇ ਵਿੱਚ ਬੱਚੇ ਤਾਂ ਕੀ, ਅਧਿਆਪਕ ਵੀ ਉਸ ਤੋਂ ਵਿਤਕਰਾ ਕਰਦੇ ਸਨ। ਅਧਿਆਪਕ ਵੀ ਉਸ ਨੂੰ ਕਲਾਸ ਤੋਂ ਦੂਰ ਬਿਠਾਉਂਦੇ ਸਨ। ਕਲਾਸ ਦੇ ਉਹਨਾਂ ਵਿਦਿਆਰਥੀਆਂ ਦੇ ਨਾਲ ਨਹੀਂ ਸੀ ਬਿਠਾਉਂਦੇ ਜਿਹੜੇ ਵਿਦਿਆਰਥੀ ਉੱਚ ਜਾਤੀ ਦੇ ਸਮਝੇ ਜਾਂਦੇ ਸਨ। ਡਾਕਟਰ BR AMBADKAR ਸਾਹਿਬ ਦੇ ਨਾਲ ਆਪਣੇ ਹੋ ਰਹੇ ਇਸ ਵਿਤਕਰੇ ਨੂੰ ਲੈ ਕੇ ਆਪਣੇ ਮਾਂ-ਬਾਪ ਦੇ ਨਾਲ ਵੀ ਗੱਲਾਂ ਸ਼ੇਅਰ ਕੀਤੀਆਂ, ਪਰ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚੀ। ਉਹ ਠੇਸ ਆਪਣੀ ਇਸ ਕ੍ਰਾਂਤੀਕਾਰੀ ਸਫ਼ਰ ਦੀ ਨੀਂਹ ਰੱਖੀ। ਹੋ ਰਹੇ ਵਿਤਕਰਿਆਂ ਨੂੰ ਉਹ ਰਾਤ ਜਦੋਂ ਸੌਣ ਲਈ ਮਤਲਬ ਆਪਣੇ ਮੰਜੇ ਵੱਲ ਜਾਂਦੇ ਤਾਂ ਉਹ ਸਕੂਲ ਦੇ ਵਿੱਚ ਹੋ ਰਹੇ ਵਿਤਕਰੇ ਦੀਆਂ ਉਹ ਗੱਲਾਂ ਬਾਤਾਂ, ਦੂਰ ਬਿਠਾਉਣਾ, ਘੜੇ ਤੇ ਪਰਛਾਵਾਂ ਨਹੀਂ ਜਾਣਾ ਚਾਹੀਦਾ, ਪਾਣੀ ਨਹੀਂ ਪੀ ਸਕਦੇ ਤੁਸੀਂ ਇਸ ਘੜੇ ਦੇ ਵਿੱਚੋਂ, ਤੁਸੀਂ ਆਪਣੀ ਐਜੂਕੇਸ਼ਨ ਦੇ ਨਾਲ ਸੰਬੰਧਿਤ ਉਸ ਟੀਚਰ ਦੇ ਨਾਲ ਗੱਲਬਾਤ ਨਹੀਂ ਸੀ ਕਰ ਸਕਦੇ, ਪਰਛਾਵੇਂ ਤੋਂ ਵੀ ਨਫ਼ਰਤ ਕਰਦੇ ਸਨ ਉੱਚ ਜਾਤੀ ਦੇ ਬੱਚੇ। ਉਹਨਾਂ ਹਾਲਾਤਾਂ ਦੇ ਵਿੱਚ ਡਾਕਟਰ AMBADKAR ਸਾਹਿਬ ਜੀ ਨੇ ਆਪਣੀ ਇਸ ਹੋ ਰਹੇ ਵਿਤਕਰੇ ਦੀ ਮਤਲਬ ਮਜ਼ਬੂਤ ਨੀਂਹ ਸਮਝ ਕੇ ਉਸ ਨੂੰ ਭਵਿੱਖ ਦੇ ਵਿੱਚ ਉਸਾਰਿਆ। ਦੋਸਤੋ, ਡਾਕਟਰ BR AMBADKAR ਸਾਹਿਬ, ਜਿਨ੍ਹਾਂ ਨੂੰ ਅੱਜ ਪੂਰੇ ਸੰਸਾਰ ਦੇ ਵਿੱਚ ਬੜੇ ਸਨਮਾਨ ਤੇ ਬੜੇ ਪਿਆਰ ਭਰੇ ਸ਼ਬਦਾਂ ਨਾਲ ਯਾਦ ਕੀਤਾ ਜਾਂਦਾ ਹੈ। ਡਾਕਟਰ AMBADKAR ਸਾਹਿਬ, ਜਿਨ੍ਹਾਂ ਦੀ ਜ਼ਿੰਦਗੀ ਦੇ ਇਤਿਹਾਸ ਤੇ ਆਪਾਂ ਨਜ਼ਰ ਮਾਰੀਏ ਤਾਂ ਸੱਚਮੁੱਚ ਬਹੁਤ ਸਾਰੇ ਲੋਕ ਜੋ ਅੱਜ ਵੀ ਕਿਤੇ ਨਾ ਕਿਤੇ ਇਸ ਜਾਤੀ ਵਿਤਕਰੇ ਦੇ ਵਿੱਚ ਫਸੇ ਹੋਏ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ, ਮਤਲਬ ਉਹਨਾਂ ਲੋਕਾਂ ਦੇ ਵਾਸਤੇ ਜਿਨ੍ਹਾਂ ਦੇ ਨਾਲ ਨਫ਼ਰਤ ਕਰ ਰਹੇ ਨੇ ਲੋਕ, ਉਹਨਾਂ ਲਈ ਇੱਕ ਅਜਿਹਾ ਹਥਿਆਰ ਦਿੱਤਾ ਹੈ। ਉਹ ਹਥਿਆਰ ਸੀ ਸਿੱਖਿਆ ਦਾ ਹਥਿਆਰ। ਉਹ ਹਥਿਆਰ ਸੀ ਸਿੱਖਿਆ, ਐਜੂਕੇਸ਼ਨ। ਐਜੂਕੇਸ਼ਨ ਆਪਣੇ ਆਪ ਲਈ ਤਾਂ ਲੈਣੀ ਲੈਣੀ ਹੈ, ਲੇਕਿਨ ਉਸ ਐਜੂਕੇਸ਼ਨ ਦਾ ਸਮਾਜ ਨੂੰ ਕਿੰਨਾ ਕੁ ਆਪਾਂ ਫਾਇਦਾ ਦੇ ਰਹੇ ਹਾਂ। ਕਿਤੇ ਉਹ ਐਜੂਕੇਸ਼ਨ ਆਪਣੇ ਵਾਸਤੇ ਤਾਂ ਨਹੀਂ ਲਾਗੂ ਕਰੀ ਜਾਂਦੇ ਕਿ ਜੇਕਰ ਅਸੀਂ ਐਜੂਕੇਸ਼ਨ ਆਪਣੇ ਵਾਸਤੇ, ਤਾਂ ਬਾਬਾ ਸਾਹਿਬ ਨੇ ਕਿਹਾ ਸੀ ਕਿ ਉਹ ਐਜੂਕੇਸ਼ਨ ਜਿਹੜੀ ਦੂਸਰਿਆਂ ਦੇ ਵੀ ਕੰਮ ਆਵੇ। ਸੋ ਦੋਸਤੋ, ਡਾਕਟਰ BR AMBADKAR Sahib ji ਦਾ ਜਨਮ 14 ਅਪ੍ਰੈਲ 1891 ਨੂੰ ਹੋਇਆ ਸੀ। ਡਾਕਟਰ BR Ambedkar ਸਾਹਿਬ ਦੇ ਨਾਲ ਜੇ 4-5 ਸ਼ਬਦ ਆਪਾਂ ਹੋਰ ਲਾਈਏ ਤਾਂ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਸ਼ਖਸੀਅਤ ਤੋਂ ਉਸ ਲੈਵਲ ਤੇ ਨਹੀਂ ਨਜ਼ਰ ਆਉਂਦੇ। ਉਹ ਇੱਕ ਭਾਰਤ ਦੇ ਕਾਨੂੰਨ ਸਾਜ਼ ਸਨ, ਅਰਥ ਸ਼ਾਸਤਰੀ, ਰਾਜਨੀਤੀਵਾਨ ਅਤੇ ਸਮਾਜ ਸੁਧਾਰਕ ਸਨ, ਜਿਨ੍ਹਾਂ ਨੇ ਦਲਿਤ ਬੋਧੀ ਲਹਿਰ ਨੂੰ ਪ੍ਰੇਰਿਤ ਕੀਤਾ ਅਤੇ ਬਹੁਜਨ ਨਾਲ ਹੁੰਦੇ ਸਮਾਜਿਕ ਭੇਦਭਾਵ ਦੇ ਖਿਲਾਫ ਪ੍ਰਚਾਰ ਕੀਤਾ, ਪੁਰਜੋਰ ਪ੍ਰਚਾਰ ਕੀਤਾ। ਉਸ ਸਮੇਂ ਦੇ ਵਿੱਚ ਮਨੂ ਸਿਮਰਤੀ ਨੂੰ ਸਾੜਨਾ ਕੋਈ ਮਾਮੂਲੀ ਗੱਲ ਸੀ, ਜਦਕਿ ਔਰਤਾਂ ਅਤੇ ਕਿਰਤ ਦੇ ਅਧਿਕਾਰੀਆਂ ਦਾ ਸਮਰਥਨ ਵੀ ਉਹਨਾਂ ਨੇ ਕੀਤਾ ਹੈ। ਉਹ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਅਤੇ ਨਿਆਂ ਮੰਤਰੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਅਤੇ ਭਾਰਤ ਗਣਤੰਤਰ ਦੇ ਮੋਢੀ ਸਨ। ਭਾਰਤ ਅਤੇ ਹੋਰ ਕਿਤੇ ਉਹਨਾਂ ਨੂੰ ਅਕਸਰ ਬਾਬਾ ਸਾਹਿਬ, ਮਰਾਠੀ ਵਿੱਚ ਭਾਵ ਆਦਰਯੋਗ ਪਿਤਾ ਵੀ ਕਹਿੰਦੇ ਸਨ। ਡਾਕਟਰ BR Ambedkar ਸਾਹਿਬ ਨੇ ਕੋਲੰਬੀਆ ਯੂਨੀਵਰਸਿਟੀ ਅਤੇ ਲੰਡਨ ਸਕੂਲ ਆਫ ਇਕਨੋਮਿਕਸ ਵਿੱਚੋਂ ਅਰਥ ਸ਼ਾਸਤਰ ਦੇ ਵਿੱਚ ਡਾਕਟਰੇਟ ਪ੍ਰਾਪਤ ਕੀਤੀ ਅਤੇ ਕਾਨੂੰਨ, ਅਰਥ ਸ਼ਾਸਤਰੀ, ਰਾਜਨੀਤੀ ਵਿਗਿਆਨ ਦੇ ਵਿੱਚ ਖੋਜ ਲਈ ਇੱਕ ਵਿਦਵਾਨ ਦੇ ਰੂਪ ਦੇ ਵਿੱਚ ਪ੍ਰਸਿੱਧੀ ਹਾਸਲ ਕੀਤੀ। ਆਪਣੇ ਸ਼ੁਰੂਆਤੀ ਕੈਰੀਅਰ ਦੇ ਵਿੱਚ ਉਹ ਇੱਕ ਅਰਥ ਸ਼ਾਸਤਰੀ, ਪ੍ਰੋਫੈਸਰ ਅਤੇ ਵਕੀਲ ਵੀ ਰਹੇ ਨੇ। ਉਸਨੇ ਬਾਅਦ ਦੇ ਵਿੱਚ ਜੀਵਨ ਦੇ ਵਿੱਚ ਉਹ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਵੀ ਨਜ਼ਰ ਆਏ। ਉਹ ਭਾਰਤ ਦੀ ਆਜ਼ਾਦੀ ਲਈ ਪ੍ਰਚਾਰ ਅਤੇ ਗੱਲਬਾਤ, ਰਸਾਲੇ ਛਪਾਉਣੇ, ਰਾਜਨੀਤਿਕ ਅਧਿਕਾਰਾਂ ਦੀ ਵਕਾਲਤ ਕਰਨ ਅਤੇ ਉਸ ਦੇ ਵਿੱਚ ਸ਼ਾਮਲ ਹੋ ਗਏ ਅਤੇ ਬਹੁਜਨਾਂ ਲਈ ਸਮਾਜਿਕ ਆਜ਼ਾਦੀ ਅਤੇ ਭਾਰਤ ਦੀ ਸਥਾਪਤੀ ਲਈ ਮਹੱਤਵਪੂਰਨ ਯੋਗਦਾਨ ਪਾਉਂਦੇ ਰਹੇ। 1956 ਦੇ ਵਿੱਚ ਉਹਨਾਂ ਨੇ ਯੰਮਾ ਕ੍ਰਾਂਤੀ ਦੀ ਸ਼ੁਰੂਆਤ ਕੀਤੀ, ਬੁੱਧ ਧਰਮ ਧਾਰਨ ਕਰ ਲਿਆ। ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਬਹੁਜਨ ਵੀ ਇਸ ਧਰਮ ਨੂੰ ਸਵੀਕਾਰ ਕੀਤਾ। 1990 ਦੇ ਵਿੱਚ ਬਾਬਾ ਸਾਹਿਬ ਨੂੰ ਮਰਨ ਉਪਰੰਤ ਭਾਰਤ ਦਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਭਾਰਤ ਰਤਨ ਦੇ ਕੇ ਸਨਮਾਨਿਤ ਕੀਤਾ। ਡਾਕਟਰ AMBADKar ਜੀ ਸਿਰਫ ਦੱਬੇ ਕੁਚਲੇ ਲੋਕਾਂ ਦੇ ਮਸੀਹਾ ਹੀ ਨਹੀਂ ਸਨ, ਬਲਕਿ ਇੱਕ ਯੁੱਗ ਪੁਰਸ਼ ਹੁੰਦੇ ਹੋਏ ਸਮੁੱਚੀ ਮਾਨਵਤਾ ਦੇ ਭਲੇ ਲਈ ਕੰਮ ਕਰਨ ਵਾਲੇ ਵਿਦਵਾਨ ਸਨ।
ਜੇਕਰ ਇਹਨਾਂ ਦੇ ਮੁੱਢਲੇ ਜੀਵਨ ਤੇ ਆਪਾਂ ਨਜ਼ਰ ਮਾਰੀਏ ਤੇ ਡਾਕਟਰ BR Ambedkar ਸਾਹਿਬ ਮੱਧ ਪ੍ਰਦੇਸ਼ ਦੇ ਵਿੱਚ ਸ਼ਹਿਰ ਮਾਓ, ਹੁਣ ਡਾਕਟਰ AMBADKar ਨਗਰ ਦੇ ਨਾਲ ਉਹ ਸ਼ਹਿਰ ਜਾਣਿਆ ਜਾਂਦਾ ਹੈ, ਉੱਥੋਂ ਦੀ ਇੱਕ ਫੌਜੀ ਛਾਉਣੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਔਰ ਉਹ ਰਾਮ ਜੀ ਮਾਲੋਜੀ ਸਿਕਪਾਲ, ਇੱਕ ਫੌਜੀ ਅਫਸਰ ਜੋ ਸੂਬੇਦਾਰ ਦੇ ਅਹੁਦੇ ਤੇ ਸੀ, ਅਤੇ ਭੀਮਾ ਬਾਈ ਸਿਕਪਾਲ ਦਾ 14ਵਾਂ ਤੇ ਆਖਰੀ ਬੱਚੇ ਸਨ ਡਾਕਟਰ AMBADKar ਸਾਹਿਬ। ਉਸ ਦਾ ਪਰਿਵਾਰ ਅਜੋਕੇ ਮਹਾਰਾਸ਼ਟਰ ਦੇ ਰਤਨਾਗਿਰੀ ਜ਼ਿਲ੍ਹੇ ਦੇ ਅੰਬਾਬਾਦ ਸ਼ਹਿਰ ਤੋਂ ਮਰਾਠੀ ਪਿਛੋਕੜ ਵਾਲਾ ਪਰਿਵਾਰ ਸੀ। AMBADKar ਦਾ ਜਨਮ ਦਲਿਤ ਮਹਾਰ ਜਾਤੀ ਦੇ ਵਿੱਚ ਹੋਇਆ, ਜਿਸ ਨੂੰ ਅਛੂਤ ਸਮਝਿਆ ਜਾਂਦਾ ਸੀ। ਸਮਾਜਿਕ, ਆਰਥਿਕ ਅਤੇ ਵਿਤਕਰੇ ਦੇ ਅਧੀਨ ਸੀ ਇਹ ਲੋਕ। ਦੋਸਤੋ, ਜਿਨ੍ਹਾਂ ਨੇ ਪੜੋ, ਜੁੜੋ, ਸੰਘਰਸ਼ ਕਰੋ, ਇਹ ਤਿੰਨ ਸ਼ਬਦਾਂ ਦੇ ਵਿੱਚ ਜ਼ਿੰਦਗੀ ਦਾ ਨਿਚੋੜ ਰੱਖ ਕੇ ਰੱਖ ਦਿੱਤਾ ਹੈ। ਜਦੋਂ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਔਰਤ ਆਪਣੇ ਜਜ਼ਬਾਤ ਕਿਸੇ ਨਾਲ ਸ਼ੇਅਰ ਨਹੀਂ ਸੀ ਕਰ ਸਕਦੀਆਂ, ਘਰ ਦੀ ਚਾਰ ਦੀਵਾਰੀ ਦੇ ਵਿੱਚ ਰਹਿਣ ਲਈ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ, ਉਸ ਵੇਲਾ ਇਸ ਤੋਂ ਪਹਿਲਾਂ ਮਾਤਾ ਸਵਿਤਰੀ ਬਾਈ ਫੂਲੇ ਜੀ ਤੇ ਮਹਾਤਮਾ ਜੋਤੀ ਰਾਓ ਫੂਲੇ ਜੀ ਨੇ ਇੱਕ ਕਦਮ ਚੱਕਿਆ। ਉਸ ਕਦਮ ਨੂੰ ਕਾਨੂੰਨੀ ਤੌਰ ਤੇ ਸਟੈਂਪ ਲਗਾਈ ਡਾਕਟਰ BR Ambedkar ਸਾਹਿਬ ਨੇ। ਮਾਤਾ ਸਵਿਤਰੀ ਬਾਈ ਫੂਲੇ ਜੀ ਨੇ ਇੱਕ ਬਹੁਤ ਵੱਡਾ ਸਟੈਪ ਚੱਕਿਆ। ਹਾਲਾਂਕਿ ਸਟੈਪ ਚੱਕਣ ਦੇ ਪਿੱਛੇ ਉਹਨਾਂ ਨੂੰ ਜ਼ਲੀਲ, ਬੇਇੱਜ਼ਤ ਵੀ ਹੋਣਾ ਪਿਆ, ਲੇਕਿਨ ਉਹ ਆਪਣੀ ਵਿਚਾਰਧਾਰਾ ਦੇ ਨਾਲ ਕਿਸੇ ਨਾਲ ਵੀ ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ। ਉੱਚ ਜਾਤੀ ਦੇ ਲੋਕ ਨਹੀਂ ਸੀ ਚਾਹੁੰਦੇ ਕਿ ਔਰਤਾਂ ਨੂੰ ਐਜੂਕੇਟ ਕੀਤਾ ਜਾਵੇ। ਮਾਤਾ ਸਵਿਤਰੀ ਬਾਈ ਫੂਲੇ, ਮਹਾਤਮਾ ਜੋਤੀਬਾ ਫੂਲੇ ਅਤੇ ਡਾਕਟਰ BR Ambedkar Sahib ji ਦੀ ਬਦੌਲਤ ਅੱਜ ਸਾਡੀਆਂ ਧੀਆਂ, ਭੈਣਾਂ, ਮਾਵਾਂ ਹਰ ਉਸ ਉੱਚੇ ਅਹੁਦੇ ਤੇ ਵਿਰਾਜਮਾਨ ਨੇ। ਸੋ ਦੋਸਤੋ, ਬਾਬਾ ਸਾਹਿਬ ਦੇ ਇਤਿਹਾਸ ਤੇ ਜਿੰਨਾ ਵੀ ਮਰਜ਼ੀ ਆਪਾਂ ਬੋਲੀਏ ਉਹ ਘੱਟ ਹੈ, ਕਿਉਂਕਿ ਬਾਬਾ ਸਾਹਿਬ ਨੇ ਉਹ ਕੀਤਾ ਹੈ ਜੋ ਰਹਿੰਦੀ ਦੁਨੀਆ ਤੱਕ ਨਹੀਂ ਕੋਈ ਕਰ ਸਕਦਾ। ਉਹਨਾਂ ਦੀ ਸੋਚ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਤੇ POSU-NAMA ਚੈਨਲ ਹਮੇਸ਼ਾ ਸੈਲੂਟ ਕਰਦਾ ਹੈ। ਅੱਜ 6 ਦਸੰਬਰ ਹੈ। ਬਾਬਾ ਸਾਹਿਬ ਜੀ ਦਾ ਫਿਜ਼ੀਕਲੀ ਜਾਣਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਘਾਟਾ ਹੈ, ਲੇਕਿਨ ਇਹ ਕੁਦਰਤ ਦਾ ਕਾਨੂੰਨ ਹੈ, ਜੋ ਇਸ ਸੰਸਾਰ ਤੇ ਆਇਆ ਇੱਕ ਨਾ ਇੱਕ ਦਿਨ ਆਪਣੀ ਵਾਰੀ ਦੇ ਅਨੁਸਾਰ ਉਹਨਾਂ ਨੇ ਜਾਣਾ ਹੀ ਜਾਣਾ ਹੈ। ਬਾਬਾ ਸਾਹਿਬ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਲੇਕਿਨ ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੇ ਦਿਸ਼ਾ ਨਿਰਦੇਸ਼ ਹਮੇਸ਼ਾ ਸਾਨੂੰ ਮਾਰਗ ਦਰਸ਼ਨ ਦਿਖਾਉਂਦੇ ਰਹਿਣਗੇ। ਸੋ ਅੱਜ ਬਾਬਾ ਸਾਹਿਬ ਦੀ ਬਰਸੀ ਦੇ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ POSU-NAMA ਚੈਨਲ ਵੱਲੋਂ ਇਸ ਬਰਸੀ ਦੇ ਮੌਕੇ ਤੇ ਸਾਦਰ ਪ੍ਰਣਾਮ। ਜੁੜੇ ਰਹੋ POSU-NAMA ਚੈਨਲ ਦੇ ਨਾਲ।